ਕੇਂਦਰ ਸਰਕਾਰ ਵੱਲੋਂ ਹਿਟ ਐਂਡ ਰਨ ਕਾਨੂੰਨ 'ਚ ਕੀਤੇ ਗਏ ਸੋਧ ਦੇ ਵਿਰੋਧ ਵਿੱਚ ਜਿੱਥੇ ਦੇਸ਼ ਭਰ 'ਚ ਟਰੱਕ ਅਤੇ ਟੈਂਕਰ ਚਾਲਕਾਂ ਵੱਲੋਂ ਵਿਰੋਧ ਕੀਤਾ ਗਿਆ ਸੀ, ਉੱਥੇ ਹੀ ਇਸ ਵਿਰੋਧ ਵਿੱਚ ਹੁਣ ਟੈਕਸੀ ਚਾਲਕਾਂ ਵੱਲੋਂ ਵੀ ਕੇਂਦਰ ਸਰਕਾਰ ਖਿਲਾਫ ਜ਼ੋਰਦਾਰ ਨਾਅਰੇਬਾਜ਼ੀ ਕਰਦੇ ਹੋਏ ਬਿੱਲਾਂ ਦਾ ਵਿਰੋਧ ਕੀਤਾ ਜਾ ਰਿਹਾ ਹੈ। ਬਠਿੰਡਾ ਦੇ ਅਮਰੀਕ ਰੋਡ ਵਿਖੇ ਸਮੂਹ ਟੈਕਸੀ ਯੂਨੀਅਨ ਦੇ ਡਰਾਈਵਰਾਂ ਵੱਲੋਂ ਕੇਂਦਰ ਸਰਕਾਰ ਵੱਲੋਂ ਬਣਾਏ ਕਾਲੇ ਕਾਨੂੰਨਾਂ ਖਿਲਾਫ ਰੋਸ ਮਾਰਚ ਕਰਦੇ ਕਾਲੀਆਂ ਝੰਡੀਆਂ ਲਹਿਰਾਈਆਂ, ਜ਼ੋਰਦਾਰ ਨਾਅਰੇਬਾਜ਼ੀ ਕੀਤੀ ਅਤੇ ਮੰਗ ਕੀਤੀ ਗਈ ਕਿ ਜਲਦ ਇਸ ਕਾਲੇ ਕਾਨੂੰਨ ਨੂੰ ਰੱਦ ਕੀਤਾ ਜਾਵੇ, ਨਹੀਂ ਤਾਂ ਪ੍ਰਦਰਸ਼ਨ ਹੋਰ ਵੀ ਤੇਜ਼ ਕੀਤਾ ਜਾਵੇਗਾ। ਯੂਨੀਅਨ ਦੇ ਅਹੁਦੇਦਾਰਾਂ ਦਾ ਕਹਿਣਾ ਹੈ ਕਿ ਜਿਹੜਾ ਕਾਨੂੰਨ ਡਰਾਈਵਰਾਂ ਤੇ ਕੇਂਦਰ ਸਰਕਾਰ ਵੱਲੋਂ ਥੋਪਿਆ ਗਿਆ ਹੈ, ਇਹ ਕਾਲਾ ਕਾਨੂੰਨ ਕਦੀ ਵੀ ਡਰਾਈਵਰਾਂ ਵੱਲੋਂ ਮੰਨਿਆ ਨਹੀਂ ਜਾਵੇਗਾ, ਕਿਉਂਕਿ ਪਹਿਲਾਂ ਹੀ ਡਰਾਈਵਰ ਆਪਣੀ ਜਾਨ ਹਥੇਲੀ ਤੇ ਲੈ ਕੇ ਘੁੰਮਦੇ ਨੇ ਤੇ ਨਾ ਹੀ ਕਿਸੇ ਡਰਾਈਵਰ ਦਾ ਐਕਸੀਡੈਂਟ ਕਰਨ ਨੂੰ ਜੀਅ ਕਰਦਾ ਹੈ। ਉਹਨਾਂ ਨੇ ਮੰਗ ਕਰਦਿਆਂ ਆਖਿਆ ਕਿ ਕੇਂਦਰ ਸਰਕਾਰ ਵੱਲੋਂ ਬਣਾਏ ਇਸ ਕਾਲੇ ਕਾਨੂੰਨ ਵਿੱਚ ਸੋਧ ਕੀਤਾ ਜਾਵੇ ਜਾਂ ਇਹਨਾਂ ਨੂੰ ਰੱਦ ਕੀਤਾ ਜਾਵੇ, ਕਿਉਂਕਿ ਇਹ ਕਾਲਾ ਕਾਨੂੰਨ ਮੰਨਣਯੋਗ ਨਹੀਂ ਹੈ। ਜੇਕਰ ਕਾਨੂੰਨ ਜਲਦ ਰੱਦ ਨਾ ਕੀਤਾ ਗਿਆ ਤਾਂ ਆਉਣ ਵਾਲੇ ਸਮੇਂ ਵਿੱਚ ਪ੍ਰਦਰਸ਼ਨ ਹੋਰ ਵੀ ਕੜਾ ਕੀਤਾ ਜਾਵੇਗਾ। ਆਓ ਸੁਣਦੇ ਹਾਂ ਕੀ ਹੈ ਪੂਰਾ ਮਾਮਲਾ।
ਕਾਲੇ ਕਾਨੂੰਨ ਰੱਦ ਕਰੋ, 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 ਕਾਲੇ ਕਾਨੂੰਨ ਰੱਦ ਕਰੋ।
ਮੇਰਾ ਨਾਮ ਹੈ ਜੀ ਰਜੇਸ਼ ਕੁਮਾਰ ਗਰੋਵਰ ਜੀ, ਸਨ ਆਫ ਸ਼੍ਰੀ ਸੁਖਦੇਵ ਰਾਜ ਗਰੋਵਰ। ਵੀਰ ਜੀ, ਮੈਂ ਇੱਕ ਡਰਾਈਵਰ ਹਾਂ ਤੇ ਮਾਲਕ ਵੀ ਹਾਂ, ਮੇਰੀਆਂ ਆਪਦੀਆਂ ਗੱਡੀਆਂ ਵੀ ਹੈ ਤੇ ਮੈਂ ਆਪ ਨਾਲ ਖੁਦ ਚੱਲਦਾ ਰੋਡ ਦੇ ਉੱਤੇ। ਕੀ ਗੱਲ ਵੀਰ ਜੀ, ਸਰਕਾਰ ਨੇ ਇਹ ਕਾਨੂੰਨ ਬਣਾਇਆ, ਕੀ ਸੋਚ ਸਮਝ ਕੇ ਬਣਾਇਆ ਹੈ? ਜਾਂ ਤਾਂ ਉਹੋ ਜਿਹੀਆਂ ਪਹਿਲਾਂ ਰੋਡਾਂ ਤਿਆਰ ਕਰੋ, ਕੱਟ ਖਤਮ ਕਰੋ। ਕੀ ਗੱਲ ਹੋ ਗਈਆਂ, ਕੱਲੀਆਂ ਜਮਨਾ ਐਕਸਪ੍ਰੈਸ ਹੈ, ਸਾਰੇ ਉਹ ਇਕੱਲੇ ਉਸੇ ਰੋਡ ਤੇ ਹੀ ਚੱਲਦੇ ਆ, ਉਸ ਤੇ ਤਾਂ ਬੰਦਾ ਮਰਦਾ ਨਹੀਂ, ਕਿਉਂ ਦੂਜੀਆਂ ਰੋਡਾਂ ਤੇ ਬੰਦੇ ਮਰਦੇ ਆ? ਵੀਰ ਜੀ, ਉਹੋ ਜਿਹੀਆਂ ਰੋਡਾਂ ਤਿਆਰ ਕਰੋ, ਕੰਡੇ ਵਾਲੀ ਤਾਰ ਲਾਓ, ਜਿਹੜਾ ਕੋਈ ਕੱਟ ਹੋਇਆ ਉਹਨੂੰ ਬੰਦ ਕਰੋ, ਯੂ ਟਰਨ ਦੀਆਂ ਨਿਸ਼ਾਨੀਆਂ ਦਿਓ, ਜਿਹੜਾ ਬੇਫਾਲਤੂ ਬੰਦਾ ਵੜ ਨਾ ਸਕੇ ਔਰ ਸਾਡੇ ਥੱਲੇ ਮਰ ਨਾ ਸਕੇ। ਇੱਕ ਡਰਾਈਵਰ ਹੋਣ ਦੇ ਨਾਤੇ ਮੈਂ ਇਹ ਕਹਿਣਾ ਚਾਹੁੰਦਾ ਵੀ ਮੈਂ ਇੱਕ ਕੀੜੀ ਵੀ ਨਹੀਂ ਜ਼ਿੰਦਗੀ 'ਚ ਮਾਰੀ ਆਪਦੇ ਪੈਰਾਂ ਨਾਲ ਜਦ ਜਾਣ ਬੁੱਝ ਕੇ। ਤੇ ਵੀਰ ਜੀ, ਜੀਵ ਹੱਤਿਆ ਕਰਨੀ ਦਾ ਬਹੁਤ ਨਜਾਇਜ਼ ਗੰਦ ਮਾੜਾ ਕੰਮ ਹੈ। ਤੇ ਵੀਰ ਜੀ, ਇਸ ਨੂੰ ਮਤਲਬ ਮੇਰੇ ਕਹਿਣ ਦਾ ਇਹ ਮੈਂ ਚ- ਕਹਿਣਾ ਚਾਹੁੰਦਾ ਵੀ ਵੀਰ ਜੀ, ਉਹੋ ਜਿਹਾ ਪਹਿਲਾਂ ਕੈਨੇਡਾ ਦੇ ਅਸੂਲ ਇੱਥੇ ਨਾ ਚਲਾਓ। ਇਹ ਵੀਰ ਜੀ india ਇਹ ਪਹਿਲਾਂ india ਨੂੰ ਕੈਨੇਡਾ ਬਣਾਓ, ਫਿਰ ਭਾਵੇਂ ਜੋ ਮਰਜ਼ੀ ਕਰੋ, ਅਸੀਂ ਤੁਹਾਡੇ ਨਾਲ ਹੈ, ਪਰ ਇੱਥੇ ਨਾਲ ਨਹੀਂ ਹੈਗੇ ਤੁਹਾਡੇ।
ਹਾਲਾਤ ਕੀ ਨੇ ਹੁਣ?
ਹਾਲਾਤ ਤਾਂ ਵੀਰ ਜੀ ਆਹ ਦੇਖ ਲਓ ਤੁਸੀਂ, ਇਹ ਰੋਜ਼ ਹੈਂਡ ਟੂ ਮਾਊਥ ਬੰਦੇ ਆ, ਇਹ ਡੇਲੀ ਹੈਂਡ ਟੂ ਮਾਊਥ ਹੈ, ਇਹ ਕਮਾਉਂਦੇ ਆ ਡੇਲੀ, ਆਪਦੇ ਬੱਚਿਆਂ ਦਾ ਢਿੱਡ ਪਾਲਦੇ ਆ। ਆਹ ਖੜੇ ਆ, ਧੱਕੇ ਖਾਈ ਜਾਂਦੇ ਆ, ਮਰਨ ਵਾਸਤੇ ਮਜਬੂਰ ਕਰਤਾ, ਬੋਲਣ ਵਾਸਤੇ ਮਜਬੂਰ ਕਰਤਾ। ਕੀ ਗੱਲ, ਅਸੀਂ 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 ਅਹ, ਰੋਜ਼ ਡੇਲੀ ਸੜਕ ਤੇ ਤਾਂ ਮੌਤ ਦੇ ਮੂੰਹ 'ਚ ਤਾਂ ਅਸੀਂ ਪਹਿਲਾਂ ਹੀ ਤੁਰੇ ਫਿਰਦੇ ਆ।
ਮੌਤ ਦੇ ਮੂੰਹ 'ਚ ਤਾਂ ਅਸੀਂ ਪਹਿਲਾਂ ਹੀ ਆ। ਪਹਿ ਮੰਗ ਇਹ ਕਰਦੇ ਆ ਵੀਰ ਜੀ, ਇਹਨਾਂ ਨੂੰ ਰੱਦ ਕੀਤਾ ਜਾਵੇ ਤੇ ਸਾਨੂੰ ਸਾਡੇ ਕੰਮ ਤੇ ਵਾਪਸ ਮੋੜਿਆ ਜਾਵੇ, ਕਿਉਂਕਿ ਸਾਡੇ ਨਿੱਕੇ ਨਿੱਕੇ ਬੱਚੇ ਆ ਵੀਰੇ, ਅਸੀਂ ਉਹ ਰੋਡ ਤੇ ਚੱਲਦੇ ਆ ਤੇ ਉਹਨਾਂ ਨੂੰ ਉਹਨਾਂ ਦਾ ਪੇਟ ਪਾਲਦੇ ਆ।
ਕੀ ਮੰਗ ਕਰਦੇ ਹੋ?
ਸਾਡਾ ਕੀ ਕਸੂਰ ਹੈ?
ਠੀਕ, ਇੱਕ ਮਿੰਟ, ਇੱਕ ਮਿੰਟ।
ਸਾਨੂੰ।
ਕੀ ਨਾਮ ਹੈ ਵੀਰੇ, ਕੀ ਕਹਿਣਾ ਚਾਹੁੰਦੇ ਹੋ?
ਬਾਈ ਜੀ, ਮੇਰਾ ਨਾਮ ਸ਼ਿੰਦਰ ਸਿੰਘ ਆ। ਮੈਂ ਵੀ ਸਾਰੀ ਉਮਰ ਤੋਂ, ਮੰਨ ਲਓ ਜਿੰਨੀ ਵੀ ਮੇਰੀ ਲਾਈਫ ਆ, ਮੈਂ ਟੈਕਸੀ ਲਾਈਨ ਨਾਲ ਹੀ ਜੁੜਿਆ ਹੋਇਆ ਜੀ। ਠੀਕ ਹੈ ਸਰ, ਸਾਡੇ ਵਾਸਤੇ ਸਹੂਲਤ ਤਾਂ ਅੱਜ ਤੱਕ ਸਰਕਾਰ ਨੇ ਕੋਈ ਦਿੱਤੀ ਨਹੀਂ ਜੀ। ਠੀਕ ਆ, ਮੈਂ ਇੱਕ ਟੈਕਸੀ ਡਰਾਈਵਰ ਆ, ਮੇਰੀ ਛੇ ਤੋਂ ਪੈਂਹਠ ਸੌ ਰੁਪਇਆ ਤਨਖਾਹ ਗਈ ਜੀ। ਠੀਕ ਆ, ਮੈਂ ਉਹਦੇ ਪਰਿਵਾਰ ਲਈ ਘਰੋਂ ਨਿਕਲਦਾ ਅਤੇ ਉਹਦੇ ਵਿੱਚ ਐਸੇ ਕਾਨੂੰਨ ਆ, ਜੇ ਮੰਨ ਲਓ ਕੱਲ੍ਹ ਨੂੰ ਕੋਈ ਐਸਾ ਹਾਦਸਾ ਹੁੰਦਾ ਗਾ ਅਤੇ ਵੀ ਉਹਦੇ ਵਿੱਚ ਮੇਰੇ ਪਰਿਵਾਰ ਦਾ ਜ਼ਿੰਮੇਵਾਰ ਕੌਣ ਆ? ਪਹਿਲੀ ਗੱਲ, ਇਹ ਕਾਨੂੰਨ ਹੈਗੇ ਬਹੁਤ ਜ਼ਿਆਦਾ ਗਲਤ। ਠੀਕ ਆ, ਤੁਰੇ ਜਾਂਦੇ ਜੇ ਕੋਈ ਹਾਦਸਾ ਹੋ ਜਾਂਦਾ ਤਾਂ ਪਬਲਿਕ ਸਾਨੂੰ ਕੁੱਟਮਾਰ ਕਰਦੀ ਆ। ਉਸ ਤੋਂ ਡਰਦਾ ਹੋਇਆ ਡਰਾਈਵਰ ਸਾਡਾ ਭਰਾ ਕੋਈ ਵੀ ਆ, ਥਾਣੇ ਵੱਲ ਭੱਜਦਾ ਜਾਂ ਆਪਦੀ ਕੇਰਾਂ ਜਾਨ ਬਚਾਉਂਦਾ। ਦੂਜੀ ਗੱਲ ਵੀ ਸਾਡੇ ਵਾਸਤੇ ਨਾ ਤਾਂ ਕੋਈ ਸਹੂਲਤ ਸਰਕਾਰ ਨੇ ਦਿੱਤੀ ਆ, ਉੱਤੋਂ ਸਾਡੇ ਆਹ ਫੰਦਾ ਗਲ ਦੇ ਵਿੱਚ ਪਾਤਾ। ਹੁਣ ਸਾਡੇ ਕਿਸੇ ਵੀ ਭਰਾ ਦਾ ਗੱਡੀ ਚਲਾਉਣ ਨੂੰ ਜੀਅ ਨਹੀਂ ਕਰ ਰਿਹਾ। ਜੇ ਅਸੀਂ ਚਲਾਵਾਂਗੇ ਤਾਂ ਸਾਨੂੰ ਮੂਹਰੇ ਦਿਖ ਰਿਹਾ ਦਸ ਸਾਲ ਦੀ ਸਜ਼ਾ ਅਤੇ ਸੱਤ ਸਾਲ ਜੁਰਮਾਨਾ। ਅਸੀਂ ਕਿਰਾਏ ਦੇ ਮਕਾਨ 'ਚ ਰਹਿੰਦੇ ਹਾਂ, ਦੱਸੋ ਪੈਸੇ ਕਿੱਥੋਂ ਦੇਵਾਂਗੇ?
ਠੀਕ।
ਅਤੇ ਨਾ ਹੀ ਅੱਜ ਤੱਕ ਸਰਕਾਰ ਨੇ ਕਿਸੇ ਵੀ ਤਰ੍ਹਾਂ ਦੀ ਸਾਨੂੰ ਕਿਤੇ ਵੀ ਸਹੂਲਤ ਨਹੀਂ ਦਿੱਤੀ ਗਈ ਅਤੇ ਬਹੁਤ ਔਖਾ ਹੈਗਾ ਸਾਡਾ ਟਾਈਮ ਲੰਘ ਰਿਹਾ।
ਕਿਸ ਤਰ੍ਹਾਂ ਪ੍ਰਦਰਸ਼ਨ ਕਿਸ ਤਰ੍ਹਾਂ ਪ੍ਰਦਰਸ਼ਨ ਕਰ ਰਹੇ ਹੋ, ਕੀ ਮੰਗ ਕਰਦੇ ਹੋ?
ਮੰਗ ਤਾਂ ਇਹੀ ਆ ਜੀ, ਇਹ ਬਿੱਲ ਕੈਂਸਲ ਕਰਨੇ ਚਾਹੀਦੇ ਆ ਅਤੇ ਸਾਡੇ ਵਾਸਤੇ ਕੋਈ ਨਾ ਕੋਈ ਸਹੂਲਤ ਜ਼ਰੂਰ ਦੇਣੀ ਚਾਹੀਦੀ ਆ। ਕੋਈ ਵੀ ਡਰਾਈਵਰ ਭਰਾ ਗਾ ਕਦੇ ਵੀ ਨਹੀਂ ਚਾਹੁੰਦਾ ਵੀ ਉਹਦੇ ਥੱਲੇ ਕੀੜੀ ਵੀ ਆਵੇ। ਸੁਬਾਹ ਮਹਾਰਾਜ ਦਾ ਨਾਂ ਲੈ ਕੇ ਚੱਲਦਾ ਗਾ ਅਤੇ ਆਪਦੇ ਪਰਿਵਾਰ ਲਈ ਜਾਂਦਾ ਕਮਾਉਣ ਲਈ। ਤੁਸੀਂ ਦੱਸੋ ਵੀ ਅਸੀਂ ਕੀ ਧੰਦਾ ਕਰਾਂਗੇ ਇਹ ਤੋਂ ਬਾਅਦ?
ਜੇ ਬਿੱਲ ਰੱਦ ਨਹੀਂ ਕੀਤੇ ਜਾਂਦੇ ਫਿਰ ਅਗਲਾ ਐਕਸ਼ਨ ਕੀ ਹੋਊਗਾ?
ਹਾਂ, ਵੀ ਅਸੀਂ ਗੱਡੀਆਂ ਚਲਾਉਣ ਨੂੰ ਵੀ ਮਜਬੂਰ ਸੀ, ਪਹਿਲਾਂ ਧੱਕੇ ਨਾਲ ਹੀ ਤੁਰੇ ਫਿਰਦੇ ਸੀ ਅਤੇ ਹੁਣ ਸਾਡਾ ਦਿਲ ਨਹੀਂ ਕਰਦਾ ਅਤੇ ਅਸੀਂ ਭੁੱਖੇ ਮਰਾਂਗੇ, ਰੁਜ਼ਗਾਰ ਕੋਈ ਹੈ ਨਹੀਂ। ਸਰਕਾਰ ਨੇ ਕਿਸੇ ਨੇ ਵੀ, ਨਾ ਪੰਜਾਬ ਸਰਕਾਰ ਨੇ, ਨਾ ਮੰਨ ਲਓ ਸੈਂਟਰ ਸਰਕਾਰ ਨੇ ਕਦੇ ਵੀ ਸਾਡੇ ਵਾਸਤੇ ਰੁਜ਼ਗਾਰ ਦਾ ਕੋਈ ਹੱਲ ਨਹੀਂ ਕੀਤਾ। ਅਸੀਂ ਆਪਦਾ ਜਿਵੇਂ ਵੀ ਕਰਕੇ ਆਪਦਾ ਪਰਿਵਾਰ ਪਾਲਦੇ ਹਾਂ, ਫਿਰ ਵੀ ਸਾਨੂੰ ਮਾਰਾਂ ਪੈ ਰਹੀਆਂ ਅਤੇ ਇਸ ਕਰਕੇ ਬੇਨਤੀ ਕਰਦੇ ਹਾਂ ਵੀ ਇਹ ਕਾਨੂੰਨ ਰੱਦ ਕੀਤੇ ਜਾਣ ਅਤੇ ਕੋਈ ਸੋਧ ਕੀਤਾ ਜਾਵੇ, ਵੀ ਸਾਡੇ ਲਈ ਵੀ ਕੁਛ ਸੋਚਿਆ ਜਾਵੇ।
Thank you.
ਹਾਂ।
ਕਹਿਣਾ ਚਾਹੋਗੇ?
ਮੇਰਾ ਨਾਮ ਗੁਰਸਿਮਰਨ ਸਿੰਘ ਵਿੱਕੀ ਹੈ, ਗੋਲਡ ਡਿੱਗੀ ਟੈਕਸੀ ਸਟੈਂਡ ਬਠਿੰਡਾ ਦੇ ਅਸੀਂ ਹੈਗੇ ਹਾਂ ਡਰਾਈਵਰ।
ਹੂੰ ਹੂੰ ਕੀ ਕਹਿਣਾ ਚਾਹੋਗੇ ਜਿਹੜਾ ਤੁਸੀਂ ਅੱਜ ਪ੍ਰਦਰਸ਼ਨ ਕਰ ਰਹੇ ਹੋ?
ਠੀਕ ਹੈ ਜੀ। ਹੋਰ ਦੱਸੋ। ਅਸੀਂ ਵੀਰ ਜੀ, ਪ੍ਰਦਰਸ਼ਨ ਸਾਡਾ ਡਰਾਈਵਰਾਂ ਦਾ ਹੈਗਾ ਸਰਕਾਰ ਖਿਲਾਫ, ਜਿਹੜਾ ਸਰਕਾਰ ਨੇ ਸਾਡੇ ਤੇ ਕਾਨੂੰਨ ਲਾਤੇ ਕਾਲੇ ਵੀ ਡਰਾਈਵਰ ਨੂੰ ਦਸ ਸਾਲ ਦੀ ਸਜ਼ਾ ਹੈ ਤੇ ਸੱਤ ਲੱਖ ਰੁਪਏ ਜੁਰਮਾਨਾ।
ਹੂੰ ਹੂੰ
ਜੇ ਡਰਾਈਵਰਾਂ ਕੋਲੇ ਇੰਨਾ ਪੈਸਾ ਹੈਗਾ ਤਾਂ ਫਿਰ ਡਰਾਈਵਰ ਡਰਾਈਵਰੀ ਕਰਨੀ ਹੀ ਛੱਡ ਦੇਣਗੇ, ਦਿਹਾੜੀ ਵੱਲ ਨੂੰ ਹੀ ਜਾਣਗੇ, ਕਿਉਂ ਵੀ ਡਰਾਈਵਰ ਦਾ ਪਿੱਛੇ ਸਾਰਾ ਪਰਿਵਾਰ ਹੁੰਦਾ, ਸੜਕਾਂ ਤੇ ਅਸੀਂ ਜਾਂਦੇ ਹਾਂ। ਉਸ ਤੋਂ ਬਾਅਦ ਜੇ ਸਰਕਾਰ ਕਹਿੰਦੀ ਏ ਵੀ ਜਿਵੇਂ ਡਰਾਈਵਰ ਦੇ ਮੰਨ ਲਓ ਐਕਸੀਡੈਂਟ ਦੌਰਾਨ ਡਰਾਈਵਰ ਭੱਜਦਾ, ਤਾਂ ਡਰਾਈਵਰ ਭੱਜਣ 'ਚ ਹੋਰ ਦੱਸੋ ਕੀ ਕਰੇ? ਜੇ ਉੱਥੇ ਖੜਦਾ ਤਾਂ ਲੋਕ ਉਹਦੇ ਨਾਲ ਕੁੱਟਮਾਰ ਕਰਦੇ ਆ।
ਕੋਈ ਡਰਾਈਵਰ ਦੇ ਕਿਸੇ ਪਾਸੇ ਵੀ ਇਹ ਨਹੀਂ ਵੀ ਡਰਾਈਵਰ ਦੇ ਕੋਈ ਹੱਕ ਵਿੱਚ ਖੜਦਾ ਹੈ, ਕਦੇ ਨਹੀਂ ਕੋਈ ਖੜਦਾ ਡਰਾਈਵਰ ਨੂੰ। ਇੱਕ ਅਸੀਂ ਸਰਕਾਰ ਤੋਂ ਇਹੀ ਮੰਗ ਹੈ ਵੀਰੇ, ਜੋ ਇਹ ਕਾਲੇ ਕਾਨੂੰਨ ਇਹਨਾਂ ਨੇ ਲਿਆਂਦੇ ਨੇ, ਇਹਨਾਂ ਨੂੰ ਰੱਦ ਕੀਤਾ ਜਾਵੇ।
ਕੀ ਮੰਗ ਕਰਦੇ ਹੋ?
ਪਹਿਲਾਂ ਵਾਂਗ ਜਿਵੇਂ ਸਰਕਾਰ ਚੱਲ ਰਿਹਾ ਸਿਸਟਮ ਉਵੇਂ ਹੀ ਚੱਲੇ। ਸਾਡੀ ਕੋਈ ਕਿਸੇ ਨਾਲ ਕੋਈ ਉਹ ਨਹੀਂ ਵੈਰ, ਸਾਡਾ ਸਿਰਫ ਸਰਕਾਰ ਦੇ ਖਿਲਾਫ ਹੈ ਵੀ ਇਹਨਾਂ ਨੂੰ ਜਿਹੜੇ ਕਾਲੇ ਕਾਨੂੰਨ ਲਿਆਂਦੇ, ਇਹਨਾਂ ਨੂੰ ਰੱਦ ਕੀਤਾ ਜਾਵੇ ਵੀਰੇ। ਸਾਡੀ ਕਿਸੇ ਨਾਲ ਕੋਈ ਉਹ ਨਹੀਂ ਹੈਗੀ, ਸਾਡੀ ਸਰਕਾਰ ਨਾਲ ਹੈ ਸਿੱਧੀ।
ਠੀਕ ਹੈ ਜੀ।
ਬਠਿੰਡਾ ਤੋਂ ਹਰਮਿੰਦਰ ਸਿੰਘ ਅਵਿਨਾਸ਼ ਦੀ ਦੇਸ਼ ਸੇਵਕ ਲਈ ਰਿਪੋਰਟ।